ਲੈ ਵੀ ਮਿੱਤਰੋ, ਗੱਲ ਕਰਾਂਗੇ ਸਪਰੇਅ ਵਾਲੀ ਢੋਲੀ ਦੀ। ਆਹ ਸਾਹਮਣੇ ਜੋ ਤੁਸੀਂ ਦੋ ਨਿਊਜ਼ਲਾਂ ਦੇਖ ਰਹੇ ਹੋ, ਇਹਨੂੰ ਟੈਪਟਾਂ ਕਹਿੰਦੇ ਆ, ਡੈਪਟਾਂ ਵੀ ਕਹਿੰਦੇ ਆ, ਟੈਪਟਾਂ ਵੀ ਕਹਿੰਦੇ ਆ। ਇਹ ਹੈ ਤਾਂ ਸਸਤੀਆਂ ਨੇ, ਪਰ ਜੇ ਇਹਦੇ ਵਿੱਚ ਨੁਕਸ ਪੈ ਜੇ ਤਾਂ ਕਰਦੀ ਇਹ ਭੈੜੀਆਂ ਨੇ। ਸਾਰਾ ਇੰਜਣ ਤੱਕ ਢੋਲੀ ਦਾ ਜਿਹੜਾ ਹੋ ਜਾਂਦਾ। ਇਹਦੇ ਵਿੱਚ ਨੁਕਸ ਪੈਂਦਾ ਕਿਵੇਂ ਹੈ? ਜਦੋਂ ਆਪਾਂ ਢੋਲੀ ਦਾ ਮਗਲੈਲ ਆ ਜਿਹੜਾ, ਉਹ ਨਹੀਂ ਬਦਲਦੇ। ਕਈ ਵੀਰ ਹੁੰਦੇ ਆ 100-100, 200-200 ਢੋਲੀ ਜਿਹੜੀ ਸਪਰੇਅ ਦੀ ਕਰ ਦਿੰਦੇ ਆ, ਕਹਿ ਦਿੰਦੇ ਮਗਲੈਲ ਤਾਂ ਵਧੀਆ ਪਿਆ, ਚਿਪ ਚਿਪ ਜਿਹੀ ਦੇਖ ਲੈਂਦੇ ਨੇ ਉਂਗਲ ਤੇ ਲਾ ਕੇ ਤੇਲ ਦੀ, ਪਰ ਅਸਲ ਦੇ ਵਿੱਚ ਉਹ ਵਧੀਆ ਨਹੀਂ ਹੁੰਦਾ। ਜਿਹੜਾ ਅਸਲੀ ਸਹੀ ਇਹਦਾ ਤੇਲ ਬਦਲਣ ਦਾ ਸਮਾਂ ਹੈ, ਉਹ 40 ਤੋਂ 50 ਢੋਲੀਆਂ ਦਾ ਹੈ। ਜੇ ਤੁਸੀਂ 40 ਤੋਂ 50 ਢੋਲੀਆਂ ਦੀਆਂ ਸਪਰੇਅ ਦੀਆਂ ਕਰਤੀਆਂ ਤਾਂ ਇਹਦਾ ਤੇਲ ਬਦਲੋ। ਜੇ ਤੁਸੀਂ ਤੇਲ ਨਹੀਂ ਬਦਲਦੇ ਤਾਂ ਟੈਪਟਾਂ ਦੇ ਵਿੱਚ ਆ ਕੇ ਨੁਕਸ ਹੈ ਜਿਹੜਾ ਪਊਗਾ। ਆਹ ਟੈਪਟ ਹੈ ਜਿਹੜੀ, ਉਹ ਲਹਿਣ ਲੱਗ ਜਾਂਦੀ ਹੈ। ਜਦੋਂ ਇਹ ਲਹਿ ਗਈ ਜਾਂ ਸਲੋ ਚੱਲਣ ਲੱਗ ਗਈ, ਇਹਦੇ ਵਿੱਚ ਵਾਲ ਹੁੰਦੇ ਨੇ, ਤਾਂ ਢੋਲੀ ਤੁਹਾਡੀ ਸਟਾਰਟ ਨਹੀਂ ਹੁੰਦੀ, ਕਿੰਨਾ ਮਰਜ਼ੀ ਜ਼ੋਰ ਲਾ ਲਿਓ। ਤੇ ਫਿਰ ਇਹ ਸਾਰੀ ਖੋਲ੍ਹਣੀ ਪੈਂਦੀ ਹੈ। ਹੈ ਇਹ ਸਸਤੀਆਂ ਨੇ। ਨੁਕਸ ਕਿੱਥੋਂ ਪੈਂਦਾ ਹੈ? ਜਦੋਂ ਸਰਵਿਸ ਆਇਲ, ਮਗਲੈਲ ਜਿਹੜਾ ਢੋਲੀ 'ਚ ਪੈਂਦਾ ਹੈ, ਉਹ ਆਪਾਂ ਬਦਲਦੇ ਨਹੀਂ, ਉਹ ਗਾੜ੍ਹਾ ਹੋ ਜਾਂਦਾ ਹੈ, ਇਹਨਾਂ ਤੱਕ ਸਹੀ ਪਹੁੰਚਦਾ ਨਹੀਂ। ਜਦੋਂ ਇਹਨਾਂ ਤੱਕ ਮਗਲੈਲ ਪਹੁੰਚਦਾ ਨਹੀਂ, ਇਹ ਜਾਮ ਹੋ ਜਾਂਦੀਆਂ ਨੇ। ਜਾਮ ਹੋਣ ਕਾਰਨ ਇਹਨਾਂ ਦੀ ਜਿਹੜੀ ਸਪਲਾਈ ਹੈ ਉਹ ਖੜ੍ਹ ਜਾਂਦੀ ਹੈ। ਇਹਦੇ ਵਿੱਚ ਵਾਲ ਹੁੰਦੇ ਆ, ਜੋ ਇਹਨਾਂ ਨੇ ਢੋਲੀ ਦਾ ਪ੍ਰੋਸੈਸ ਕਹਿ ਲਓ ਵੀ ਅੱਗੇ ਤੋਰਨਾ ਹੁੰਦਾ ਹੈ, ਉਹ ਇਹ ਨਹੀਂ ਤੋਰ ਸਕਦੇ, ਤਾਂ ਜਾਮ ਹੋ ਕੇ ਲਹਿਣ ਲੱਗ ਜਾਂਦੀਆਂ ਨੇ। ਤਾਂ ਢੋਲੀ ਨਾਲ, ਇਹ ਮੇਰੀ ਢੋਲੀ ਸੀ, ਤਾਂਹੀਓ ਵੀਡੀਓ ਬਣਾਈ ਹੈ ਵੀ ਚਾਰ ਭਾਈਆਂ ਨੂੰ ਹੋਰ ਸਿਆਣੇ ਕਰ ਦਈਏ। ਤਿੰਨ ਗੇੜੇ ਲੱਗੇ, ਟੈਪਟ ਲਹਿ ਜਿਆ ਕਰੇ। ਅਖੀਰ ਨੂੰ ਇਹ ਬਦਲਤੀ ਤਾਂ ਮਿਸਤਰੀ ਚੰਗਾ ਸੀ। ਆਹ ਸਕਰੀਨ ਤੇ ਨੰਬਰ ਮਿਸਤਰੀ ਦੀ ਹੈ, ਕੰਟੈਕਟ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਕੰਮ ਵਾਲਾ ਬੰਦਾ ਹੈ, ਫਾਲਤੂ ਫੋਨ ਨਾ ਕਰਿਓ। ਤਾਂ ਇਹਨੇ ਸਾਰੀਆਂ ਗੱਲਾਂ ਦੱਸੀਆਂ ਵੀ ਐਂ ਕਰਕੇ ਹੁੰਦਾ ਹੈ। ਤਾਂ ਦੂਸਰੀ ਗੱਲ ਮਿਸਤਰੀ ਨੇ ਦੱਸੀ ਕਿ ਜਦੋਂ ਤੁਸੀਂ ਸਪਰੇਅ ਕਰਕੇ ਕਿਆਰੇ ਚੋਂ ਬਾਹਰ ਨਿਕਲਦੇ ਹੋ, ਨਾਲ ਦੀ ਨਾਲ ਢੋਲੀ ਨੂੰ ਬੰਦ ਨਾ ਕਰੋ। 1 ਤੋਂ 1.5 ਮਿੰਟ ਢੋਲੀ ਹੈ ਜਿਹੜੀ ਚੱਲੀ ਜਾਣ ਦਿਓ। ਵਿੱਚ ਵੀਰ ਹੁੰਦੇ ਆ, ਕਿਆਰੇ ਚੋਂ ਬਾਹਰ ਨਿਕਲੇ, ਨਾਲ ਦੀ ਨਾਲ ਢੋਲੀ ਬੰਦ ਕਰ ਦਿੰਦੇ ਆ, ਕਹਿ ਦਿੰਦੇ ਆ ਵੀ ਢੋਲੀ ਠੰਡੀ ਹੋ ਜੂ। 1 ਤੋਂ ਅੱਧਾ ਮਿੰਟ ਤੱਕ ਉਹ ਢੋਲੀ ਹੈ ਜਿਹੜੀ ਜ਼ਰੂਰ ਚਲਾਓ। ਅਗਲੀ ਗੱਲ ਮਿਸਤਰੀ ਨੇ ਦੱਸੀ ਹੈ, ਜਿਹੜਾ ਆਪਣਾ ਗਲੀਸ ਪੁਆਇੰਟ ਹੁੰਦੇ ਨੇ, ਜਿੱਥੇ ਆਪਾਂ ਗਲੀਸ ਦਿੰਦੇ ਆ ਢੋਲੀ ਨੂੰ, ਬਿਲਕੁਲ ਇੰਜਣ ਦੇ ਕੋਲ, ਪੰਪ ਦੇ ਕੋਲ, ਤਾਂ ਉਹ ਜਿਹੜਾ ਨਟ ਹੁੰਦਾ ਉਹ ਆਪਾਂ ਨੂੰ ਐਂ ਲੱਗਦਾ ਹੁੰਦਾ ਹੈ ਵੀ ਇਹ ਤਾਂ ਆਪਾਂ ਕੇਰਾਂ ਕੱਸਤਾ ਗਲੀਸ ਦੇ ਕੇ, ਵੀ ਦੁਬਾਰੇ ਕੱਸਣ ਦੀ ਲੋੜ ਨਹੀਂ। ਉਹ ਸਮੇਂ-ਸਮੇਂ ਤੇ ਉਹਨੂੰ ਕੱਸਣ ਦੀ ਲੋੜ ਪੈਂਦੀ ਹੈ। ਜਿੰਨਾ ਕੁ ਢੋਲੀ ਗਲੀਸ ਹੈ ਜਿਹੜਾ ਉਹ ਯੂਜ਼ ਕਰ ਲੈਂਦੀ ਹੈ, ਓਨਾ ਕੁ ਨਟ ਉਹ ਢਿੱਲਾ ਹੋ ਜਾਂਦਾ ਹੈ। ਉਹਨੂੰ ਗਲੀਸ ਕੱਪ ਕਹਿੰਦੇ ਆ, ਤਾਂ ਉਹ ਕੱਸਣਾ ਪੈਂਦਾ ਹੁੰਦਾ ਹੈ। ਬਾਹਲੇ ਵੀਰਾਂ ਦੇ ਢੋਲੀਆਂ ਦੇ ਨਟ ਉਹ ਜਿਹੜੇ ਡਿੱਗਦੇ ਹੋਣਗੇ, ਕਿਉਂਕਿ ਆਪਣੇ ਮਨ ਦੇ ਵਿੱਚ ਐਂ ਹੁੰਦਾ ਹੈ ਵੀ ਯਾਰ ਇਹ ਤਾਂ ਆਪਾਂ ਕੇਰਾਂ ਕੱਸਤਾ, ਹੁਣ ਇਹ ਢਿੱਲਾ ਨਹੀਂ ਹੁੰਦਾ। ਉਹ ਸਮੇਂ-ਸਮੇਂ ਤੇ ਢਿੱਲਾ ਹੁੰਦਾ ਰਹਿੰਦਾ, ਜਿਵੇਂ ਜਿਵੇਂ ਉਹ 'ਚੋਂ ਗਲੀਸ ਜਿਹੜਾ ਖਤਮ ਹੋਈ ਜਾਊ, ਢੋਲੀ ਯੂਜ਼ ਕਰੀ ਜਾਊ, ਤਾਂ ਉਹਨੂੰ ਕੱਸਣਾ ਪੈਂਦਾ। ਜਦੋਂ ਜਮਾਂ ਸਿਰੇ ਲੱਗ ਗਿਆ, ਕਸਣੋਂ ਹਟ ਗਿਆ, ਕਸਿਆ ਨਹੀਂ ਜਾਂਦਾ, ਸਿਰੇ ਲੱਗ ਗਿਆ ਕੰਮ, ਫੇਰ ਉਹਨੂੰ ਦੁਬਾਰੇ ਗਲੀਸ ਨਾਲ ਭਰੋ। ਤਾਂ ਚਾਰ ਪੰਜ ਗੱਲਾਂ ਵਧੀਆ ਦੱਸੀਆਂ ਤਾਂ ਆਪਾਂ ਨੇ ਵੀਡੀਓ ਬਣਾ ਲਈ ਤੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਤੀ। ਤਾਂ ਤੁਸੀਂ ਵੀ ਹੁਣ ਇਹਨਾਂ ਗੱਲਾਂ ਨੂੰ, ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ। ਬਾਕੀ ਮਿਸਤਰੀ ਤੋਂ ਕੋਈ ਢੋਲੀ ਖਰੀਦਣੀ ਹੈ, ਵੇਚਣੀ ਹੈ, ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ।
ਪਤਾ ਨਹੀਂ ਭਰਾ ਮੈਨੂੰ ਤਾਂ।